ਨਜ਼ਮ ਦਾ ਟਾਈਟਲ ਹੈ ਰਾਈਸ ਡਿਨਰ। ਰਾਈਸ ਚੌਲ। ਵੈਸੇ ਅਸੀਂ ਸਾਡੇ ਕਿਸੇ ਵੇਲੇ ਅਸੀਂ ਨਾ ਜਦੋਂ ਸਾਡੇ ਯੂਪੀ ਬਿਹਾਰ ਤੋਂ ਜਿਹੜੇ ਮਜ਼ਦੂਰ ਆਉਂਦੇ ਸੀ, ਉਹਨਾਂ ਨੂੰ ਕਹਿੰਦੇ ਚੌਲ ਖਾਂਦੇ ਆ, ਤੇ ਜੇ ਕੋਈ ਪੰਜਾਬੀ ਚੌਲ ਖਾਂਦਾ ਸੀ ਨਾ, ਉਹਨੂੰ ਕਹਿੰਦੇ ਸੀ ਬਿਹਾਰੀਆ, ਹੈ ਨਾ। Rice dinner. ਆਹ ਲਓ ਤੁਹਾਡੇ ਰਾਈਸ, ਘਰ ਵਾਲੀ ਮੇਰੇ ਮੂਹਰੇ ਚੌਲਾਂ ਦੀ ਪਲੇਟ ਲਿਆ ਧਰਦੀ ਹੈ। ਆਹ ਲਓ ਜੀ ਤੁਹਾਡੇ ਰਾਈਸ, ਘਰ ਵਾਲੀ ਮੇਰੇ ਮੂਹਰੇ ਚੌਲਾਂ ਦੀ ਪਲੇਟ ਲਿਆ ਧਰਦੀ ਹੈ। ਡਾਕਟਰ ਨੇ ਕੀਤੀ ਹੈ ਤਾਕੀਦ, ਜ਼ਰਾ ਕੋਲੈਸਟਰੋਲ ਵੱਧ ਆਇਆ ਸੀ, ਅਖੇ ਸੈਰ ਤੇ ਜਾਇਆ ਕਰੋ, ਹਲਕਾ ਖਾਣਾ ਖਾਇਆ ਕਰੋ, ਡਿਨਰ ਵਿੱਚ ਰਾਈਸ ਵਗੈਰਾ ਹੀ ਲੈ ਲਿਆ ਕਰੋ। ਬਚਪਨ ਯਾਦ ਆ ਜਾਂਦਾ ਹੈ। ਮਾਂ ਆਖਦੀ ਹੁੰਦੀ ਸੀ, ਪੁੱਤ ਅੱਜ ਫੇਰ ਘਰ ਆਟਾ ਨਹੀਂ, ਰੋਟੀ ਨਹੀਂ ਪੱਕਣੀ, ਚੌਲ ਖਾ ਕੇ ਡੰਗ ਸਾਰਨਾ ਪੈਣਾ।
ਵਾਹ।
ਬਚਪਨ ਯਾਦ ਆ ਜਾਂਦਾ। ਮਾਂ ਆਖਦੀ ਹੁੰਦੀ ਸੀ, ਪੁੱਤ ਅੱਜ ਫੇਰ ਘਰ ਆਟਾ ਨਹੀਂ, ਰੋਟੀ ਨਹੀਂ ਪੱਕਣੀ, ਚੌਲ ਖਾ ਕੇ ਡੰਗ ਸਾਰਨਾ ਪੈਣਾ। ਤੇ ਫਿਰ ਅੱਖਾਂ 'ਚ ਉਤਰੀ ਨਮੀ ਨੂੰ ਮੇਰੇ ਤੋਂ ਛੁਪਾ ਲੈਂਦੀ ਸੀ। ਦਿਨ ਫਿਰੇ, ਮੈਂ ਨੌਕਰੀ ਤੇ ਲੱਗ ਗਿਆ। ਮਾਂ ਦੀ ਅੱਡੀ ਭੁੰਜੇ ਨਹੀਂ ਸੀ ਲੱਗਦੀ। ਹਰ ਇੱਕ ਨੂੰ ਹੁੱਬ ਕੇ ਦੱਸਦੀ, ਭਾਈ ਅਸੀਂ ਵੀ ਰੋਟੀ ਖਾਂਦੇ ਹੋ ਗਏ,
ਹਾਂ।
ਭਾਈ ਅਸੀਂ ਵੀ ਰੋਟੀ ਖਾਂਦੇ ਹੋ ਗਏ। ਹੈਲੋ ਕਵੀ ਜੀ, ਕਿੱਧਰ ਖੋ ਗਏ? ਆ ਤੁਹਾਡੇ ਰਾਈਸ ਠੰਡੇ ਹੋ ਗਏ।
ਹੂੰ।
ਹੈਲੋ ਕਵੀ ਜੀ, ਕਿੱਧਰ ਖੋ ਗਏ? ਆ ਤੁਹਾਡੇ ਰਾਈਸ ਠੰਡੇ ਹੋ ਗਏ। ਘਰ ਵਾਲੀ ਥੋੜਾ ਖਿੱਚਦੀ ਹੈ। ਮੈਂ ਚੁੱਪ ਚਾਪ ਰਾਈਸ ਡਿਨਰ ਕਰ ਲੈਂਦਾ ਹਾਂ, ਪਰ ਚੌਲਾਂ ਵਾਲੀ ਪਲੇਟ ਮਾਂ ਤੋਂ ਲੁਕੋ ਲੈਂਦਾ।
ਹਾਏ ਹਾਏ, ਵਾਹ ਵਾਹ।